ਸੁਖਮਨੀ ਸਾਹਿਬ। ਸਰਨ ਜੋਗ ਸੁਨ ਸਰਨੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਜਦੋਂ ਮਨ ਬੁੱਧੀ ਗੁਰ ਸ਼ਬਦ ਦਾ ਗਿਆਨ ਲੈ ਕੇ ਨੀਵੇਂ ਹੋ ਜਾਂਦੇ ਨੇ, ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ, ਉਹ ਸਤਿਗੁਰ ਆਪਾਂ ਨੂੰ ਸਮਝਾਉਂਦੇ ਨੇ, ਉਹ ਸਰਨ ਚਲੇ ਜਾਂਦੇ ਨੇ। ਯੋਗ ਤੋਂ ਭਾਵ ਉਹਨਾਂ ਦਾ ਮਿਲਾਪ ਹੋ ਜਾਂਦਾ। ਇਹੀ ਵਿਧੀ ਹੈ ਭਾਈ। ਜਿਹੜੇ ਸੁਣਦੇ ਵਿਚਾਰਦੇ ਨੇ, ਉਹ ਸਰਨੀ ਜਾਂਦੇ ਨੇ। ਕਰ ਕਿਰਪਾ ਪ੍ਰਭ ਆਪ ਮਿਲਾਏ, ਪ੍ਰਭੂ ਦੀ ਕਿਰਪਾ ਹੋਊਗੀ ਭਾਈ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤੀ ਮੇਰੀ। ਪਰਮਗਤੀ ਹੁੰਦੀ ਹੈ, ਬੁੱਧੀ ਦਾ ਵਿਕਾਸ ਹੋ ਜਾਂਦਾ, ਤਿੰਨ ਲੋਕਾਂ ਦਾ ਗਿਆਨ ਹੋ ਜਾਂਦਾ। ਬਾਣੀ ਸੁਣਨ ਨਾਲ ਸਾਨੂੰ ਭੈ ਕੱਟਿਆ ਜਾਂਦਾ ਹੈ, ਨਿਰਭਉ ਹੋ ਜਾਂਦੇ ਹਾਂ ਅਸੀਂ, ਨਿਰਵੈਰ ਹੋ ਜਾਂਦੇ ਹਾਂ, ਕਾਲ ਤੋਂ ਮੁਕਤ ਹੋ ਜਾਂਦੇ ਹਾਂ। ਪਰ ਅਸੀਂ ਸੁਣਦੇ ਥੋੜ੍ਹੀਆਂ, ਸੁਣਾਉਂਦੇ ਹਾਂ। 10 ਪੌੜੀਆਂ ਜਪਜੀ ਸਾਹਿਬ ਦੀਆਂ ਆਪਾਂ ਨੂੰ ਸਮਝਾਈਆਂ ਸਤਿਗੁਰਾਂ ਨੇ, ਸੰਸਾਰੀ ਮੱਤਾਂ ਬਾਰੇ ਵੀ ਔਰ ਆਪਾਂ ਨੂੰ ਵੀ ਸਮਝਾਇਆ। ਸੁਣੀਏ ਸਤ ਸੰਤੋਖ ਗਿਆਨ, ਸੁਣੀਏ 68 ਕਾ ਇਸਨਾਨ। ਜੇ ਸੁਣਾਂਗੇ, ਸੱਚ ਦਾ ਗਿਆਨ ਹੋਊਗਾ, ਸੰਤੋਖ ਵੀ ਆਊਗਾ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨੂੰ ਸਮਝੀਏ।